ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਜਗਬਾਣੀ ਤੇ ਮੈਂ ਹਾਂ ਦਿਲਸ਼ੇਰ। ਇਸ ਵੇਲੇ ਦੀ ਬੇਹੱਦ ਅਹਿਮ ਖਬਰ ਐਸਜੀਪੀਸੀ ਚੋਣਾਂ ਨਾਲ ਜੁੜੀ ਹੋਈ ਹੈ। ਜੀ ਹਾਂ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨੇ ਤੇ ਜਗਦੀਸ਼ ਸਿੰਘ ਝੀਂਡਾ ਨੂੰ ਪ੍ਰਧਾਨ ਚੁਣ ਲਿਆ ਗਿਆ। ਇਹ ਦਾਅਵਾ ਫਿਲਹਾਲ ਕੀਤਾ ਜਾ ਰਿਹਾ ਕਿ ਉਣੰਜਾ ਦੇ ਉਣੰਜਾ ਮੈਂਬਰਾਂ ਦੇ ਵੱਲੋਂ ਜਗਦੀਸ਼ ਸਿੰਘ ਝੀਂਡਾ ਦੇ ਹੱਕ ਦੇ ਵਿੱਚ ਵੋਟਾਂ ਭੁਗਤਾਈਆਂ ਗਈਆਂ ਨੇ। ਪਰ ਦੂਜੇ ਪਾਸੇ ਜਾਣਕਾਰੀ ਵੀ ਮਿਲੀ ਕਿ ਪ੍ਰਕਾਸ਼ ਸਿੰਘ ਸਾਹੋ ਦਾ ਦੂਜਾ ਧੜਾ ਹੈ ਜੋ ਉਹ ਫਿਲਹਾਲ ਇਸ ਚੋਣ ਤੋਂ ਬਾਈਕਾਟ ਕਰ ਗਿਆ। ਸਾਹੋਵਾਲ ਧੜੇ ਦੇ ਵੱਲੋਂ ਬਾਈਕਾਟ ਕਰਨ ਦੇ ਕਾਰਨ ਜੋ ਜਾਣਕਾਰੀ ਮਿਲੀ ਹੈ ਕਿ ਫਿਲਹਾਲ ਝੀਂਡਾ ਨੂੰ ਉਸ ਤੋਂ ਬਾਅਦ ਪ੍ਰਧਾਨ ਚੁਣ ਲਿਆ ਗਿਆ ਸਰਬਸੰਮਤੀ ਦੇ ਨਾਲ। ਜੋ ਮੈਂਬਰ ਉੱਥੇ ਮੌਜੂਦ ਰਹੇ, ਉਹਨਾਂ ਦੀ ਗਿਣਤੀ ਨੂੰ ਧਿਆਨ 'ਚ ਰੱਖਦੇ ਉਹਨਾਂ ਦੀ ਜੋ ਚੋਣ ਕਰਾਈ ਗਈ ਹੈ, ਫਿਲਹਾਲ ਉਸ ਦੇ ਮੁਤਾਬਕ ਜਗਦੀਸ਼ ਸਿੰਘ ਝੀਂਡਾ ਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਚੁਣ ਲਿਆ ਗਿਆ। ਦੱਸਿਆ ਜਾਂਦਾ ਕਿ ਅੱਜ ਕੁਰੂਕਸ਼ੇਤਰ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਹੋਈ ਮੀਟਿੰਗ ਦੇ ਵਿੱਚ ਉਣੰਜਾ ਮੈਂਬਰਾਂ ਵੱਲੋਂ ਸਰਬਸੰਮਤੀ ਨਾਲ ਦਾਅਵਾ ਕੀਤਾ ਗਿਆ ਕਿ ਚੁਣਿਆ ਗਿਆ। ਇਸ ਇਤਿਹਾਸਿਕ ਮੌਕੇ ਤੇ ਇੱਕ ਮੌਕੇ ਤੇ ਕਾਰਜਕਾਰਨੀ ਕਮੇਟੀ ਬਣਾਈ ਗਈ, ਜਿਸ ਵਿੱਚ ਨੌ ਮੈਂਬਰਾਂ ਨੂੰ ਨਾਮਜ਼ਦ ਕੀਤਾ ਗਿਆ, ਨੌ ਸਹਿ ਮੈਂਬਰ ਨਾਮਜ਼ਦ ਕੀਤੇ ਗਏ ਦੱਸੇ ਜਾਂਦੇ ਨੇ। ਫਿਲਹਾਲ ਇਹ ਵੀ ਜਾਣਕਾਰੀ ਮਿਲੀ ਕਿ ਮੀਟਿੰਗ 'ਚ ਝੀਂਡਾ ਦੀ ਅਗਵਾਈ ਵਾਲੇ ਪੰਥਕ ਦਲ ਅਤੇ ਹੋਰ ਸਮੂਹਾਂ ਵਿਚਕਾਰ ਸਹਿਮਤੀ ਬਣਾਉਣ ਦੇ ਯਤਨ ਜੋ ਸਫਲ ਰਹੇ ਨੇ, ਜਿਸ ਤੋਂ ਬਾਅਦ ਚੋਣਾਂ ਦੀ ਕੋਈ ਲੋੜ ਨਹੀਂ ਰਹੀ। ਪਰ ਫਿਲਹਾਲ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਸਾਹੂਵਾਲ ਧੜਾ ਵੀ ਉੱਥੋਂ ਬਾਈਕਾਟ ਕਰ ਗਿਆ। ਬੇਸ਼ੱਕ ਝੀਂਡਾ ਧੜਾ ਲਗਾਤਾਰ ਦਾਅਵੇ ਕਰ ਰਿਹਾ ਕਿ ਅਸੀਂ ਸਾਰੇ ਪੰਥਕ ਆਗੂ ਇੱਕ ਜਗ੍ਹਾ ਇਕੱਠੇ ਕਰ ਲਏ ਨੇ, ਉਣੰਜਾ ਦੇ ਉਣੰਜਾ ਮੈਂਬਰ ਇੱਕ ਥਾਂ ਇਕੱਠੇ ਕਰ ਲਏ ਨੇ, ਪਰ ਦੂਜੇ ਪਾਸੇ ਸਾਹੂਵਾਲ ਧੜੇ ਦੇ ਵੱਲੋਂ ਸਾਫ਼ ਤੌਰ ਤੇ ਝੀਂਡਾ ਦੀ ਚੋਣ ਦਾ ਵਿਰੋਧ ਕੀਤਾ ਗਿਆ। ਇੱਥੋਂ ਤੱਕ ਆਖ ਦਿੱਤਾ ਗਿਆ ਕਿ ਅਸੀਂ ਇਸ ਮਾਮਲੇ ਦੇ ਵਿੱਚ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ। ਪਰ ਫਿਲਹਾਲ ਜੋ ਜਾਣਕਾਰੀ ਮਿਲ ਰਹੀ ਹੈ, ਉਸ ਦੇ ਮੁਤਾਬਕ ਜਗਦੀਸ਼ ਸਿੰਘ ਝੀਂਡਾ ਨੂੰ ਹੁਣ ਹਲੇ ਪ੍ਰਧਾਨ ਚੁਣ ਲਿਆ ਗਿਆ। ਇਸ ਤੋਂ ਬਾਅਦ ਝੀਂਡਾ ਨੇ ਸੰਬੋਧਨ ਵੀ ਕੀਤਾ, ਜਿਸ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਾਡੀ ਤੀ ਤੇ ਜੋ ਤਰਜੀਹ ਹੈ ਉਹ ਗੁਰਦੁਆਰਿਆਂ ਦੇ ਪ੍ਰਬੰਧਨ ਵਿੱਚ ਪਾਰਦਰਸ਼ਤਾ, ਇਤਿਹਾਸਕ ਗੁਰਦੁਆਰਿਆਂ ਦੀ ਸੰਭਾਲ ਅਤੇ ਸਿੱਖ ਸਿੱਖ ਸਿੱਖਿਆ ਅਤੇ ਸੱਭਿਆਚਾਰ ਨੂੰ ਉਤਸ਼ਾਹਤ ਕਰਨਾ ਰਿਹਾ ਰਹੇਗਾ। ਇਸ ਤੋਂ ਪਹਿਲਾਂ ਜਾਣਕਾਰੀ ਦੇ ਦਈਏ ਤਾਂ ਦੱਸ ਦਈਏ ਕਿ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਸਨ, ਕਿ H S G P C ਦੀਆਂ ਚੋਣਾਂ ਉੱਨੀ ਜਨਵਰੀ ਨੂੰ ਹੋਈਆਂ ਸਨ। ਉਸ ਤੋਂ ਬਾਅਦ ਝੀਂਡਾ ਗਰੁੱਪ ਦੇ ਜੋ ਝੀਂਡਾ ਸਾਹਿਬ ਪ੍ਰਧਾਨ ਝੀਂਡਾ ਪ੍ਰਧਾਨ ਚੁਣੇ ਗਏ, ਜਿਸ ਤੋਂ ਬਾਅਦ ਦੱਸਿਆ ਜਾਂਦਾ ਕਿ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ। ਐਸਜੀਪੀਸੀ ਚੋਣਾਂ 'ਚ ਚਾਲੀ ਸੀਟਾਂ ਤੋਂ ਬਾਈ ਆਜ਼ਾਦ ਉਮੀਦਵਾਰਾਂ ਨੇ ਜਿੱਤੀਆਂ ਸਨ, ਜਦਕਿ ਝੀਂਡਾ ਦੇ ਪੰਥਕ ਦਲ ਨੂੰ ਨੌ, ਬਲਦੇਵ ਸਿੰਘ ਕੈਂਪੁਰੀ ਦੇ ਹਰਿਆਣਾ ਦੇ ਸਿੱਖ ਪੰਥਕ ਦਲ ਐਚ ਐਸ ਪੀ ਡੀ ਨੂੰ ਛੇ ਅਤੇ ਦੀਦਾਰ ਸਿੰਘ ਨਲਵੀ ਦੀ ਸਿੱਖ ਸਮਾਜ ਸੰਸਥਾ ਨੂੰ ਤਿੰਨ ਸੀਟਾਂ ਮਿਲੀਆਂ। ਐਸਐਸ ਦੱਸਿਆ ਜਾਂਦਾ ਕਿ ਐਸ ਐਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਐਡ ਹੌਕ ਪ੍ਰਧਾਨ ਬਲਜੀਤ ਸਿੰਘ ਦਾਦੂਵਾਲ ਕਾਲਾਂਵਾਲੀ ਸੀਟ ਤੋਂ ਵਾਰਡ ਨੰਬਰ ਪੈਂਤੀ ਤੋਂ ਸਤਾਰਾਂ ਸੌ ਇਕਹੱਤਰ ਵੋਟਾਂ ਨਾਲ ਹਾਰ ਗਏ ਸਨ ਉਦੋਂ ਵੀ। ਪਰ ਫਿਲਹਾਲ ਜਦੋਂ ਝੀਂਡਾ ਨੂੰ ਚੁਣਿਆ ਗਿਆ, ਪ੍ਰਧਾਨ ਚੁਣੇ ਜਾਣ ਤੋਂ ਬਾਅਦ ਝੀਂਡਾ ਦੇ ਵੱਲੋਂ ਇਸ ਜਦੋਂ ਇੱਥੇ ਕਹਿ ਸਕਦੇ ਪੰਥਕ ਬਵਾਲ ਪੈਦਾ ਹੋਇਆ ਹਰਿਆਣਾ ਦੇ ਵਿੱਚ, ਤਾਂ ਉਸ ਤੋਂ ਬਾਅਦ ਝੀਂਡਾ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ। ਕੁਝ ਦਿਨ ਪ੍ਰਧਾਨ ਰਹਿਣ ਤੋਂ ਬਾਅਦ ਹੀ ਝੀਂਡਾ ਨੇ ਆਪਣੇ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ ਤੇ ਅੱਜ ਫਿਰ ਇੱਕ ਵਾਰ ਦੁਬਾਰਾ ਮੁੜ ਚੋਣਾਂ ਕਰਵਾਈਆਂ ਗਈਆਂ, ਜਿਸ ਵਿੱਚ ਸਾਹੂਵਾਲ ਗਰੁੱਪ ਦੱਸਿਆ ਜਾਂਦਾ ਹੈ ਕਿ ਇਸ ਚੋਣਾਂ ਦਾ ਬਾਈਕਾਟ ਕਰਕੇ ਉੱਥੋਂ ਵਾਕਆਊਟ ਕਰ ਗਿਆ, ਪਰ ਫਿਰ ਵੀ ਝੀਂਡਾ ਗਰੁੱਪ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਉਣੰਜਾ ਦੇ ਉਣੰਜਾ ਮੈਂਬਰਾਂ ਦੀ ਜੋ ਵੋਟਾਂ ਸਾਡੇ ਹੱਕ 'ਚ ਭੁਗਤੀਆਂ ਨੇ, ਅੱਜ ਸਭ ਨੂੰ ਸਹਿਮਤ ਕਰਾਉਣ 'ਚ ਸਫਲ ਰਹੇ ਹਾਂ, ਜਿਸ ਦੇ ਕਾਰਨ ਇੱਥੇ ਚੋਣ ਕਰਾਉਣ ਦੀ ਲੋੜ ਨਹੀਂ ਲੱਗੀ ਹੈ ਤੇ ਝੀਂਡਾ ਨੂੰ, ਜਗਦੀਸ਼ ਸਿੰਘ ਝੀਂਡਾ ਨੂੰ ਦੁਬਾਰਾ ਪ੍ਰਧਾਨ ਚੁਣ ਲਿਆ ਗਿਆ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਥਾਪਿਆ ਗਿਆ। ਫਿਲਹਾਲ ਬਹੁਤ ਵੱਡੀ ਜਾਣਕਾਰੀ ਹੈ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਬੰਧਿਤ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਫਿਲਹਾਲ ਜਗਦੀਸ਼ ਸਿੰਘ ਝੀਂਡਾ ਨੂੰ ਚੁਣਿਆ ਗਿਆ ਪ੍ਰਧਾਨ, ਪਰ ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਕੁਝ ਲੋਕਾਂ ਦੇ ਨਾਲ, ਜੋ ਉੱਥੇ ਮੌਜੂਦ ਮੈਂਬਰਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਕੁਝ ਵਿਰੋਧ ਜਿਨ੍ਹਾਂ ਨੇ ਲੋਕਾਂ ਨੇ ਦਰਜ ਕਰਾਇਆ, ਉਹਨਾਂ ਨਾਲ ਗੱਲਬਾਤ ਹੋਈ। ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਕੀ ਕਹਿਣਾ ਉਹਨਾਂ ਦਾ।
ਉਹ ਬੁਲਵਾਓ ਜਿਹੜੀ ਵਰਡਿੰਗ ਬੋਲੀ ਨਾ ਨੇ, ਬਹੁਤ ਵਧੀਆ ਵਰਡਿੰਗ ਬੋਲੀ ਹੈ।
क्या बात हुई? चुनाव हो चुका है, डिक्लेयर हो गया,
ਅੱਜ ਜੋ ਇਲੈਕਸ਼ਨ ਹੈ, ਇਹ ਬੜਾ ਹੀ ਸਾਰੇ ਹੀ ਅਸੀਂ ਅਕਾਲ ਪੰਥਕ ਮੋਰਚੇ ਦੇ ਸਾਥੀ ਸਾਰੇ ਬਹੁਮਤ ਸੇ ਸੀ। ਅੰਦਰ ਜੋ ਪ੍ਰੋਸੈਸ ਹੈ, ਉਹ ਜਿਹੜੇ ਸਾਡੇ ਚੇਅਰਮੈਨ ਨੇ ਜੋਗਾ ਸਾਹਿਬ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਤੇ ਝੀਂਡਾ ਸਾਹਿਬ ਨੂੰ ਅਨਾਉਂਸ ਕਰਾਇਆ ਗਿਆ। ਸਾਡੀ ਮੰਗ ਸੀ, ਦੋ ਕੈਂਡੀਡੇਟ ਸੀ, ਇੱਕ ਇੱਕ ਤਰਫ ਜਗਜੀਤ ਸਿੰਘ ਝੀਂਡਾ ਤੇ ਦੂਸਰੀ ਤਰਫ ਸਾਡੇ ਪ੍ਰਕਾਸ਼ ਸਿੰਘ ਸਾਹੂਵਾਲ, ਤੇ ਸਾਡਾ ਰਾਈਟ ਬਣਦਾ ਸੀ ਕਿ VOTING ਕਰਾਈ ਜਾਏ, ਪਰ ਉਹਨਾਂ VOTING ਨਾ ਕਰਾ ਕੇ, ਜੋਗਾ ਸਿੰਘ ਜਿਹੜੇ ਚੇਅਰਮੈਨ ਨੇ, ਉਹ ਵੀ ਸਹਿਮਤ ਸਨ ਕਿ VOTING ਕਰਾਈ ਜਾਵੇ, ਪਰ ਉਹਨਾਂ ਤੇ ਪ੍ਰੈਸ਼ਰਾਈਜ਼ ਉਹਨਾਂ ਨੂੰ ਕਰਕੇ ਤੇ ਉਹਨਾਂ ਨੂੰ ਝੀਂਡਾ ਸਾਹਿਬ ਨੂੰ ਡਿਕਲੇਅਰ ਕਰਤਾ। ਇਹ ਸਰਕਾਰ ਦਾ ਵੀ ਉਹਨਾਂ ਤੇ ਪ੍ਰੈਸ਼ਰ ਹੈ ਕਿ ਝੀਂਡਾ ਸਾਹਿਬ ਨੂੰ ਡਿਕਲੇਅਰ ਕਰਨਾ ਸੀ। ਇਸ ਵਜ੍ਹਾ ਕਰਕੇ ਸਾਡਾ ਅਸੀਂ ਵਾਕ ਆਊਟ ਕਰਕੇ ਤੇ ਬਾਹਰ ਆ ਗਏ।
तो क्या मानेंगे आप उनके जो डिक्लेयर हो गया, प्रधान बना दिया है?
ਇਹ ਇਹ ਧੱਕਾ ਹੈ ਜੀ ਸਾਡੇ ਨਾਲ ਸ਼ੁਰੂ ਤੋਂ। ਪਹਿਲਾਂ ਅਸੀਂ ਸਭ ਤੋਂ ਪਹਿਲਾਂ ਜਿਹੜਾ ਚੌਦਾਂ ਤਾਰੀਖ ਨੂੰ ਇਲੈਕਸ਼ਨ ਹੋਣਾ ਸੀ ਨੋਮੀਨੇਟ ਵਾਸਤੇ, ਉਸ ਵਕਤ ਅਸੀਂ ਛੱਬੀ ਦਾ ਸਾਡਾ ਬਹੁਮਤ ਸੀ ਅੰਕੜਾ, ਉਦੋਂ ਵੀ ਇਲੈਕਸ਼ਨ ਪੋਸਟਪੋਨ ਕੀਤਾ ਗਿਆ। ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਜਦੋਂ ਡੇਟ ਦਿੱਤੀ ਗਈ, ਫਿਰ ਆਪਣਾ, ਹਾਂਜੀ,
वर्मा जी, टोटल कितने मेंबर हैं जो
ਉਣੰਜਾ
ਟੋਟਲ ਉਣੰਜਾ ਮੈਂਬਰ ਹੈ ਜੀ, ਉਣੰਜਾ ਮੈਂਬਰ, ਹਾਂਜੀ।
और जो वो न- बाद में जो बने थे नॉमिनेट,
ਚਾਲੀ ਮੈਂਬਰ ਇਲੈਕਟਿਡ थे और नौ ਮੈਂਬਰ ਨੋਮੀਨੇਟ थे जी।
तो कितने झंडा साहब के पक्ष में कितने और उनके खिलाफ कितने हैं
ਕੋਈ ਨਹੀਂ ਬੋਲਦਾ।
वोटिंग ही नहीं डली सर। वोटिंग डलती तो हम बहुमत में थे। यही डर था उनको कि उनके पास बहुमत नहीं था और हमारा अकाल पंथक मोर्चे का बहुमत था, इसलिए उन्होंने वोटिंग नहीं कराई।
वोटिंग में?
हाँ, धक्का हुआ है जबरदस्ती उन्होंने भी ਪ੍ਰੈਸ਼ਰਾਈਜ਼ ਕਰਕੇ ਚੇਅਰਮੈਨ ਨੂੰ। ਚੇਅਰਮੈਨ ਸਾਹਿਬ ਰਾਜੀ ਸਨ ਕਿ VOTING ਹੋਵੇ, ਦੋ ਪਾਰਟੀਆਂ ਨੇ ਤੇ VOTING ਹੋਣੀ ਚਾਹੀਦੀ ਹੈ, ਰਾਈਟ ਬਣਦਾ ਹੈ।
तो क्या क्या चाहते हैं क्या?
ਹਾਂਜੀ, ਅਸ ਅਸ ਸਾਡੀ ਸਾਡੀ ਇਹ ਮੰਗ ਹੈ ਕਿ VOTING ਹੋਵੇ ਤੇ VOTING ਹੋ ਕੇ ਫਿਰ ਇਲੈਕਸ਼ਨ ਹੋਵੇ।
ਮਸਲਾ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਹਰਿਆਣਾ ਕਮੇਟੀ ਦਾ ਇਲੈਕਸ਼ਨ ਉੱਨੀ ਜਨਵਰੀ ਨੂੰ ਹੋਇਆ ਸੀ, ਉਸ ਤੋਂ ਬਾਅਦ ਨੌ ਮੈਂਬਰ ਚੁਣੇ ਜਾਣੇ ਸਨ, ਕਾਊਂਟਰ ਹੋਣੇ ਸਨ। ਸਾਡੇ ਕੋਲੇ ਉਦੋਂ ਪੂਰਨ ਬਹੁਮਤ ਸੀ, ਛੱਬੀ ਮੈਂਬਰ ਸਨ ਸਾਡੇ ਕੋਲ, ਔਰ ਸਰਕਾਰ ਨੇ ਚੌਦਾਂ ਫਰਵਰੀ ਨੂੰ ਚੁਣਾਵ ਕੈਂਸਲ ਕਰ ਦਿੱਤਾ ਸੀ।
ਔਰ ਜਦੋਂ ਇਹ ਕਾਨੂੰਨ ਕਹਿੰਦੇ ਜੀ ਕਾਨੂੰਨ ਨਹੀਂ ਬਣਿਆ ਨੌ ਮੈਂਬਰ ਜੋ ਨੋਮੀਨੇਟ ਕਰਨੇ, ਉਹਦੇ ਵਾਸਤੇ ਸਿਰਫ ਇੱਕ ਦਿਨ ਲੱਗਿਆ ਜੀ। ਚਾਰ ਮਹੀਨੇ ਡਿਲੇ ਕੀਤਾ ਗਿਆ। ਡਿਲੇ ਤਾਂ ਕੀਤਾ ਗਿਆ ਜਿੰਨਾ ਚਿਰ ਸਰਕਾਰ ਨੂੰ ਇਹ ਪੂਰਨ ਬ- ਬਹੁਮਤ ਮਿਲਣ ਦੀ ਆਸ ਨਹੀਂ ਹੋਈ, ਔਰ ਧੱਕੇ ਨਾਲ ਇਹਨਾਂ ਨੇ ਨੋਮੀਨੇਟ ਕਰਨ ਦੀ ਕੋਸ਼ਿਸ਼ ਕਰੀ। ਪਰ ਉਸ ਦਿਨ ਵੀ ਅਸੀਂ ਆਪਣੀ ਟੀਮ ਸਾਰੀ ਨੇ ਪੂਰਾ ਜ਼ੋਰ ਲਾ ਕੇ ਚਾਰ ਮੈਂਬਰ ਅਸੀਂ ਕੋਆਪਟ ਕਰਵਾਏ, ਔਰ ਸਰਕਾਰ ਸ਼ਰੇਆਮ ਸਰਕਾਰ ਨੇ ਜੋ ਲਿਸਟ ਭੇਜੀ ਝੀਂਡਾ ਸਾਹਿਬ ਦੇ ਗਰੁੱਪ ਨੇ, ਉਹ ਪੰਜ ਮੈਂਬਰ ਨੋਮੀਨੇਟ ਕਰੇ। ਅਸੀਂ ਆਮ ਲੋਕਾਂ ਦੇ ਵਿੱਚੋਂ ਨੋਮੀਨੇਟ ਕੀਤੇ ਸੀ। ਔਰ ਅੱਜ ਜੋ ਇਲੈਕਸ਼ਨ ਹੋਣਾ ਸੀ, ਇਹਦੇ ਵਿੱਚ ਮੈਂ ਉਮੀਦਵਾਰ ਸੀ ਔਰ ਉਧਰੋਂ ਝੀਂਡਾ ਸਾਹਿਬ ਸਨ, ਔਰ ਜੋ ਉੱਥੇ ਪ੍ਰੈਸ਼ਰਾਈਜ਼ ਕਰਕੇ ਚੇਅਰਮੈਨ ਸਾਹਿਬ ਨੂੰ ਬਿਲਕੁਲ ਧੱਕਾ ਕਰਕੇ ਉਹਨਾਂ ਤੋਂ ਐਲਾਨ ਕਰਾਇਆ ਗਿਆ।
ਤੇ ਬੁਲਾ ਦੋ।
ਇਹ ਸ਼ਰੇਆਮ ਧੱਕਾ ਹੋਇਆ ਜੀ, ਸਰਕਾਰ ਦੀ ਸ਼ਹਿ ਤੇ ਬਿਲਕੁਲ ਧੱਕਾ ਹੋਇਆ।
सब परिचय क्या रहेगा आपका, इंट्रोडक्शन आपकी?
ਪ੍ਰਕਾਸ਼ ਸਿੰਘ ਸੋਹਲ ਕੈਂਡੀਡੇਟ ਥਾ ਮੈਂ।
ठीक।
ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਕਾਇਮਪੁਰ, ਪ੍ਰਧਾਨ ਹਰਿਆਣਾ ਸਿੱਖ ਪੰਥਕ ਦਲ। ਅੱਜ ਬੜੇ ਦਿਨਾਂ ਤੋਂ ਬਾਅਦ ਹਰਿਆਣਾ ਸ਼੍ਰੋਮਣੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਦੀ ਤੇ ਗਿਆਰਾਂ ਮੈਂਬਰਾਂ ਦੀ ਚੋਣ ਹੋਣੀ ਸੀ। ਉਹ ਚੋਣ ਦੀ ਪ੍ਰਕਿਰਿਆ ਜਿਹੜੀ ਹੈ, ਅਸੀਂ ਕੁਝ ਦਿਨ ਪਹਿਲਾਂ ਪ੍ਰੋਟਮ ਚੇਅਰਮੈਨ ਜੋਗਾ ਸਿੰਘ ਨੂੰ ਸਰਬਸੰਮਤੀ ਦੇ ਨਾਲ ਬਣਾਇਆ। ਅੱਜ ਜਦੋਂ ਪ੍ਰਕਿਰਿਆ ਸ਼ੁਰੂ ਹੋਈ, ਅਸੀਂ ਕੋਸ਼ਿਸ਼ ਕੀਤੀ ਕਿ ਸਾਰੀ ਪ੍ਰਕਿਰਿਆ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣ ਲਿਆ ਜਾਵੇ, ਲੇਕਿਨ ਉਹ ਕੋਈ ਗੱਲ ਸਿਰੇ ਨਹੀਂ ਚੜ੍ਹੀ। ਉਸ ਤੋਂ ਬਾਅਦ ਪ੍ਰਧਾਨ ਦਾ ਨਾਮ ਪੇਸ਼ ਹੁੰਦਾ ਹੈ। ਇੱਕ ਪਾਸੇ ਤੋਂ ਜੋਗਾ ਸਿੰਘ, ਜਗਦੀਸ਼ ਸਿੰਘ ਝੀਂਡੇ ਦਾ ਨਾਮ ਪੇਸ਼ ਹੋਇਆ, ਦੂਜੇ ਪਾਸੇ ਤੋਂ
ਪ੍ਰਕਾਸ਼ ਸਿੰਘ ਸਾਹੂ
ਪ੍ਰਕਾਸ਼ ਸਿੰਘ ਜੀ ਸਾਹੂਵਾਲ ਦਾ ਨਾਮ ਪੇਸ਼ ਹੋਇਆ, लेकिन वो प्रधानगी के पद के लिए
प्रधानगी के लिए।
आज
लेकिन वो जो जिंदे ग्रुप के आदमी थे, उन्होंने शोर मचाना शुरू कर दिया कि हमारे पास बहुमत है, बोले सो निहाल के जयकारे छोड़ दिए और हमारा ग्रुप जो है, इलेक्शन नहीं हुआ, इलेक्शन नहीं हुआ। हमारी मांग थी कि वोटें डलवाई जाएं, क्योंकि ये फंडामेंटल राइट होता है वोट का। कहीं हाथ खड़े करके, ऐसे तो पंचायतों का इलेक्शन हो जाए, जो भी इलेक्शन हो जाए, कहीं हाथ खड़े करके वोट नहीं डलती। शिरोमणि गुरुद्वारा प्रबंधक कमेटी में भी ऐसे ही होता है, लेकिन वोट नहीं डाली गई, जो कि सरासरी धक्का हुआ है। हम इस बात को कोर्ट में भी चैलेंज करेंगे और संगत को भी बताएंगे कि ये कोई इलेक्शन की प्रक्रिया नहीं है।
क्या परिचय रहेगा सर आपका? परिचय क्या रहेगा, इंट्रोडक्शन?
बलदेव सिंह कायमपुर।
क्या कहेंगे जो
ਅੱਜ ਉੱਥੇ ਆਓ ਤੁਸੀਂ।
ਮੈਂ ਮੈਂ ਦੀਦਾਰ ਸਿੰਘ ਨਲਵੀ, ਜੋ ਕਿ ਮੈਂਬਰ ਹੈ ਸ਼ਾਹਬਾਦ ਮਾਰਕੀਟ ਤੋਂ। ਮੈਂ ਅੱਜ ਅਸੀਂ ਇੱਥੇ ਹਾਜ਼ਰ ਸਾਂ ਜਦੋਂ ਇਲੈਕਸ਼ਨ ਹੋਇਆ, ਤਾਂ ਪ੍ਰੋ ਟੈਮ ਚੇਅਰਮੈਨ ਸਰਦਾਰ ਜੋਗਾ ਸਿੰਘ ਨੇ ਨਾਮ ਮੰਗੇ ਪ੍ਰਧਾਨਗੀ ਵਾਸਤੇ, ਤਾਂ ਉਸ ਵਾਸਤੇ ਇੱਕ ਸਰਦਾਰ ਪ੍ਰਕਾਸ਼ ਸਿੰਘ ਸਾਹੂਵਾਲ ਦਾ ਨਾਮ ਪ੍ਰਪੋਜ਼ ਕੀਤਾ ਗਿਆ, ਇੱਕ ਸਰਦਾਰ ਜਗਦੀਸ਼ ਸਿੰਘ ਝੀਂਡੇ ਦਾ ਨਾਮ ਪ੍ਰਪੋਜ਼ ਕੀਤਾ ਗਿਆ। ਜਿਵੇਂ ਇਹ ਪ੍ਰਕਿਰਿਆ ਖਤਮ ਹੋਈ ਤਾਂ ਉਸੇ ਵਕਤ ਹੀ ਜਿਹੜੇ ਉਹਨਾਂ ਦੇ ਸਮਰਥਕ ਸਨ, ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਵੀ ਬੋਲੇ ਸੋ ਨਿਹਾਲ, ਸਰਦਾਰ ਜਗਦੀਸ਼ ਸਿੰਘ ਝੀਂਡਾ ਜਿੰਦਾਬਾਦ, ਸਰਦਾਰ ਜਗਦੀਸ਼ ਸਿੰਘ ਝੀਂਡਾ ਜਿੱਤਿਆ ਜਿੱਤ ਗਿਆ।
ਸਾਡੀ ਫਤਿਹ ਹੋ ਗਈ ਹੈ, ਸਾਡਾ ਇਹ ਹੋ ਗਿਆ, ਸਾਡਾ ਉਹ ਹੋ ਗਿਆ, ਜਦੋਂ ਕਿ ਹਕੀਕਤ ਇਹ ਸੀਗੀ ਕਿ ਮੈਂਬਰ ਸਾਡੇ ਵੱਲ ਜ਼ਿਆਦਾ ਸਨ ਔਰ ਅਸੀਂ ਮੰਗ ਕਰ ਰਹੇ ਸਾਂ ਚੁੱਚੇ ਆਪਣਾ ਪ੍ਰੋ ਟੈਮ ਚੇਅਰਮੈਨ ਸਰਦਾਰ ਜੋਗਾ ਸਿੰਘ ਤੋਂ ਕਿ ਵੀ ਕਿਰਪਾ ਪੂਰਵਕ ਇਲੈਕਸ਼ਨ ਕਰਾਇਆ ਜਾਏ, ਕਿਉਂਕਿ ਐਕਟ ਦੇ ਮੁਤਾਬਕ ਇਲੈਕਸ਼ਨ ਹੀ ਹੋ ਸਕਦਾ ਹੈ। ਤਾਂ ਉਹਨਾਂ ਨੇ ਇਲੈਕਸ਼ਨ ਨਹੀਂ ਕਰਵਾਇਆ, ਕਾਨੂੰਨ ਦੇ ਵਿਰੁੱਧ ਜਾ ਕੇ ਉਹਨਾਂ ਨੇ ਸਰਦਾਰ ਜਗਦੀਸ਼ ਸਿੰਘ ਝੀਂਡਾ ਨੂੰ ਮੈਂਬਰ ਆਪਣਾ ਪ੍ਰਧਾਨ ਪ੍ਰਧਾਨ ਘੋਸ਼ਿਤ ਕਰ ਦਿੱਤਾ ਹੈ, ਜਿਹੜਾ ਕਿ ਗੈਰ ਕਾਨੂੰਨੀ ਹੈ। ਅਸੀਂ ਇਸ ਨੂੰ ਚੈਲੰਜ ਕਰਾਂਗੇ ਔਰ ਇਹ ਜਿਹੜੀ ਗੱਲ ਹੈ, ਇਹ ਪ੍ਰੋ ਟੈਮ ਚੇਅਰਮੈਨ ਨੇ ਕਾਨੂੰਨ ਦੀ ਧੱਜੀਆਂ ਉਡਾਈ, ਗੱਲ ਦੇ ਵਿਰੁੱਧ ਵੀ ਜਾਵਾਂਗੇ। ਔਰ ਅਸੀਂ ਅਗਲੀ ਗੱਲ ਇਹ ਕਹਿਣੀ ਚਾਹਾਂਗੇ ਕਿ ਜਿਹੜੇ ਬਾਕੀ ਦਸ ਮੈਂਬਰਾਂ ਦਾ ਇਲੈਕਸ਼ਨ ਰਹਿ ਗਿਆ ਹੈ, ਉਹ ਅਸੀਂ ਸਾਰੇ ਬਾਈਕਾਟ ਕਰਕੇ ਬਾਹਰ ਜਾ ਰਹੇ ਹਾਂ, ਕਿਉਂਕਿ ਇਸ ਪ੍ਰਧਾਨਗੀ ਦੇ ਪਦ ਵਾਸਤੇ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਅੱਗੋਂ ਕਦੋਂ ਇਨਸਾਫ ਮਿਲੇਗਾ? ਅਸੀਂ ਜਾ ਰਹੇ ਹਾਂ, ਅਸੀਂ ਕੋਰਟ ਵਿੱਚ ਜਾਵਾਂਗੇ।
ਅਸੀਂ ਅੰਦਰ ਵੀ ਗੱਲ ਕੀਤੀ ਕਿ ਜੋਗਾ ਸਿੰਘ ਨੇ ਕਿਹਾ ਕਿ ਬੈਠ ਕੇ ਵਿਚਾਰ ਕਰ ਲਓ, ਸਾਰੇ ਸਾਂਝ ਕੇ ਕਰ ਲੈਂਦੇ ਹਾਂ, ਮਗਰ ਕਿਸੇ ਨੇ ਗੱਲ ਹੀ ਨਹੀਂ ਕੀਤੀ ਸਾਡੇ ਨਾਲ ਕੋਈ। ਕੋਈ ਗੱਲ ਨਹੀਂ ਕੀਤੀ ਤੇ ਸਿਸਟਮ ਇਹ ਹੈ ਕਿ ਕੌਣ ਕੌਣ ਸਿਸਟਮ ਹੈ ਵੀ ਕੌਣ ਕੌਣ ਇਲੈਕਸ਼ਨ ਲੜਨਾ ਚਾਹੁੰਦਾ ਹੈ ਪ੍ਰਧਾਨ ਵਾਸਤੇ, ਤੇ ਨਾਮ ਦਿੱਤਾ। ਪਹਿਲੇ ਸਾਡੇ ਮੋਹਨ ਜੀ ਸਿੰਘ ਨੇ ਕਿਹਾ ਜੀ ਇਸ ਤਰ੍ਹਾਂ ਕਰੋ ਕਿ ਜੋਗਾ ਸਿੰਘ ਜਿਹੜਾ ਸੀ, ਉਹ ਜਦੋਂ ਪ੍ਰੋਟਮ ਚੇਅਰਮੈਨ ਬਣੇ ਨੇ, ਉਹ ਨਿਰਵਿਰੋਧ ਬਣੇ ਨੇ। ਦੋਨੋਂ ਪਾਰਟੀਆਂ, ਤਿੰਨੀ ਪਾਰਟੀ ਜੋ ਵੀ ਸੀ ਉੱਥੇ ਬੈਠੀਆਂ ਸੀ ਪੀਡਬਲਯੂ ਰੈਸਟ ਹਾਊਸ, ਉਹਨਾਂ ਨਾਮ ਆਇਆ ਤੇ ਉਹਨਾਂ ਸਭ ਨੇ ਯੂਨੈਨਿਮਸ ਡਿਸੀਜਨ ਲੈ ਕੇ ਉਹਨਾਂ ਨੂੰ ਬਣਾਤਾ। ਤੇ ਅੱਜ ਵੀ ਸੋਚਦੇ ਵੀ ਸਾਰੇ ਉਹਨਾਂ ਨੂੰ ਲਾਈਕ ਕਰਦੇ ਨੇ, ਅਸੀਂ ਉਹਨਾਂ ਨੂੰ ਬਣਾ ਦੇਣੇ ਪ੍ਰਧਾਨ। ਮਗਰ ਇੱਕ ਸ਼ੋਰ ਸ਼ਰਾਬਾ ਪੈਣਾ ਸ਼ੁਰੂ ਹੋ ਗਿਆ। ਉਹ ਮੈਂ ਕਿਹਾ ਝੀਂਡਾ ਸਾਹਿਬ ਨੇ, ਝੀਂਡਾ ਸਾਹਿਬ ਕਹਿੰਦੇ ਬੰਦੇ ਸਾਡੇ ਹੱਥ ਖੜੇ ਕਰ ਲਓ। ਹੱਥ ਖੜੇ ਕਰਕੇ ਨਹੀਂ ਹੋਣਾ ਚਾਹੀਦਾ, VOTING ਨਾਲ ਹੁੰਦਾ ਹੈ। ਨਾਰਾਜ਼ ਵੀ ਹੁੰਦੇ ਨੇ ਜਿਹੜੇ ਖੁਸ਼ ਨਹੀਂ ਹੈ, ਤੇ ਉਹ ਤਾਂ ਹੀ VOTING ਤੋਂ ਪਤਾ ਚੱਲਦਾ ਕੌਣ ਕੌਣ ਕਿੱਥੇ ਕਿੱਥੇ ਕੀ ਹੈ। VOTING ਛੁਪਾ ਕੇ ਕਿਉਂ ਕੀਤੀ ਜਾਂਦੀ ਹੈ? ਖੁੱਲੀ VOTING ਨਹੀਂ ਹੋ ਰਹੀ ਹੈ, ਬੰਦ ਕਰਕੇ ਹੈ ਕਿ ਹਰ ਬੰਦੇ ਦਾ ਆਪਣਾ ਮਨ ਹੈ, ਉਹ ਜਿਹਨੂੰ ਦੇਣਾ ਚਾਹੁੰਦਾ ਦੇਵੇ। ਤੇ ਅਸੀਂ ਚਾਹੁੰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਕਹਿੰਦੇ ਹੋ ਸਾਡੇ ਕੋਲ ਬਹੁਮਤ ਸਾਡੇ ਕੋਲ ਹੈ, ਉਹ ਕਹਿੰਦੇ ਬਹੁਮਤ ਸਾਡੇ ਕੋਲ ਹੈਗਾ ਜੀ, ਬਹੁਮਤ ਸਾਡੇ ਕੋਲ ਤਾਂ ਇਲੈਕਸ਼ਨ ਹੋਣਾ ਚਾਹੀਦਾ। ਫਿਰ ਫਿਰ ਨਿਕਲ ਆਂਦੇ। ਅਗਰ ਉਹਨਾਂ ਕੋਲ ਉਨੱਤੀ ਬੰਦੇ ਕਹਿ ਰਹੇ ਉਨੱਤੀ ਬੰਦੇ ਹੈ ਤਾਂ ਉਨੱਤੀ ਵੋਟਾਂ ਪਾਈ ਨਹੀਂ। ਡਰ ਸੀ ਉਹਨਾਂ ਨੂੰ, ਉਹਨਾਂ ਨੂੰ ਡਰ ਸੀ ਕਿ ਸਾਡੇ ਨਾਲ ਉਨੱਤੀ ਬੰਦੇ ਹੋ ਸਕਦਾ ਸਾਨੂੰ ਵੋਟਾਂ ਨਾ ਪੈਣ। ਇਹ ਡਰ ਦੇ ਮਾਰੇ ਉਹਨਾਂ ਨੇ ਸ਼ੋਰ ਮਚਾਇਆ। ਸ਼ੋਰ ਮਚਾ ਕੇ ਉਹ ਪ੍ਰੈਸ਼ਰਾਈਜ਼ ਕੀਤਾ। ਅਸੀਂ ਕਿਹਾ ਜੀ ਉਹ ਚੇਅਰਮੈਨ ਹੈ ਜੋਗਾ ਸਿੰਘ, ਉਹਨੂੰ ਪੁੱਛੋ ਉਹ ਕੀ ਕਹਿੰਦੇ ਨੇ। ਉਹਨਾਂ ਨੇ ਕਿਹਾ ਜੀ ਨਹੀਂ, ਇਹ ਹੋਣਾ ਚਾਹੀਦਾ ਵੀ ਸਾਰੇ ਸਾਡੇ ਬੰਦੇ ਵੀ ਜਿਹੜੇ ਬਾ- ਬਾਕੀ ਬੰਦੇ ਨੇ ਉਹ ਵੀ ਮੰਗ ਕਰਦੇ ਪਏ ਨੇ। VOTING VOTING ਨਾਲ ਡਿਸੀਜਨ ਹੋਏਗਾ, Unanimous decision voting last option ਤੇ ਹੀ ਹੁੰਦਾ। ਮਗਰ ਉਹ ਕੀਤਾ ਨਹੀਂ ਗਿਆ। ਉਹਨਾਂ ਨੇ ਫਿਰ ਫੋਨ ਕਰਕੇ ਅ, ਭੱਲਾ ਸਾਹਿਬ ਨੂੰ ਪੁੱਛਿਆ ਤੇ ਵੀ ਅਯੋ ਹੁੰਦਾ, ਜਿਵੇਂ ਸਰਕਾਰ ਪਹਿਲੇ ਸਾਰਿਆਂ ਨੇ ਦੱਸਿਆ ਕਿ ਸਾਰਿਆਂ ਨੇ ਦੱਸਿਆ ਕਿ ਵੀ ਦਬਾਓ, ਉਹ ਦਬਾਓ ਕਰਕੇ ਉਹਨਾਂ ਨੇ ਮੰਨ ਲਿਆ। ਤੇ ਅਸੀਂ ਸਾਰਿਆਂ ਨੇ ਵਿਚਾਰ ਕੀਤਾ ਤੇ ਵੀ ਐਕਟ ਐਕਟ ਦੀ ਧੱਜੀਆਂ ਉਡਾਈਆਂ, ਪਹਿਲੇ ਵੀ ਇਸ ਤਰ੍ਹਾਂ ਹੋਇਆ ਤੇ ਅਸੀਂ ਵਾਕਆਊਟ ਕਰ ਗਏ ਕਿ ਵੀ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
क्या नाम क्या नाम क्या बात हुई?
ਉਹ ਬੁਲਵਾਓ ਜਿਹੜੀ ਵਰਡਿੰਗ ਬੋਲੀ ਨਾ ਨੇ, ਬਹੁਤ ਵਧੀਆ ਵਰਡਿੰਗ ਬੋਲੀ ਹੈ।
चुनाव हो चुका है, डिक्लेयर हो गया।
ਅੱਜ ਜੋ ਇਲੈਕਸ਼ਨ ਹੈ, ਇਹ ਬੜਾ ਹੀ ਸਾਰੇ ਹੀ।